ਜਲੰਧਰ ਦੇ ਲੰਮਾ ਪਿੰਡ ਚੌਂਕ ਨੇੜੇ ਊਧਮ ਸਿੰਘ ਨਗਰ ਦੇ ਇੱਕ ਘਰ ਵਿੱਚ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਇੱਥੇ ਤਿੰਨ ਬਦਮਾਸ਼ ਇੱਕ ਦੋਸਤ ਦੇ ਘਰ ਵਿੱਚ ਠਹਿਰੇ ਸਨ, ਜਿਹੜੇ ਅਗਲੇ ਦਿਨ ਕਿਸੇ ਵਾ+ਰ+ਦਾਤ ਦੀ ਤਿਆਰੀ ਲਈ ਇਕੱਠੇ ਹੋਏ ਸਨ। ਪਰ ਅੱਧੀ ਰਾਤ ਤੋਂ ਬਾਅਦ ਇਹਨਾਂ ਵਿੱਚੋਂ ਇੱਕ ਨੇ ਸੁੱਤੇ ਪਏ ਦੂਜੇ ਦੋਨਾਂ ਸਾਥੀਆਂ ਉੱਪਰ ਗੋਲੀਆਂ ਦਾ ਮੀਂਹ ਵਰਾ ਦਿੱਤਾ। ਇਸ ਸੰਬੰਧੀ ਘਰ ਦੇ ਮਾਲਕ ਹਰਜਿੰਦਰ ਮਣੀ ਨੇ ਰਾਮਾ ਮੰਡੀ ਪੁਲਿਸ ਨੂੰ ਦੱਸਿਆ ਕਿ ਉਸ ਦੇ ਘਰ ਵਿੱਚ ਮੋਤਾ ਸਿੰਘ ਨਗਰ ਦਾ ਰਹਿਣ ਵਾਲਾ ਸ਼ਿਵਮ ਅਤੇ ਬਸਤੀ ਸ਼ੇਖ ਦਾ ਵਿਨੈ ਤਿਵਾੜੀ ਆਪਣੇ ਤੀਸਰੇ ਦੋਸਤ ਮਨੀ ਮਿੱਠਾਪੁਰ ਨਾਲ ਠਹਿਰੇ ਸੀ। ਰਾਤ 12:30 ਵਜੇ ਤੱਕ ਉਹ ਆਪਸ ਵਿੱਚ ਗੱਲਾਂ ਕਰਦੇ ਰਹੇ, ਪਰ ਅਚਾਨਕ 3 ਵਜੇ ਮਨੀ ਮਿੱਠਾਪੁਰ ਨੇ ਸੁੱਤੇ ਪਏ ਸ਼ਿਵ ਅਤੇ ਵਿਨੈ ਤਿਵਾੜੀ ਨੂੰ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਘਟਨਾ ਵਿੱਚ ਦੋਨਾਂ ਦੀ ਮੌਤ ਹੋ ਗਈ। ਵਾ+ਰ+ਦਾਤ ਤੋਂ ਬਾਅਦ ਮਨੀ ਮਿੱਠਾਪੁਰ ਫਰਾਰ ਹੋ ਗਿਆ। ਇਸ ਸੰਬੰਧੀ ਘਟਨਾ ਦੀ ਸੂਚਨਾ ਤੇ ਰਾਮਾ ਮੰਡੀ ਥਾਣੇ ਦੀ ਪੁਲਿਸ ਅਤੇ ACP central Nirmal Singh ਆਪਣੀਆਂ ਮਾਹਰ ਟੀਮਾਂ ਸਮੇਤ ਘਟਨਾ ਸਥਾਨ ਤੇ ਪੁੱਜ ਗਏ। ACP Nirmal Singh ਨੇ ਦੱਸਿਆ ਕਿ ਮ੍ਰਿਤਕ ਘਰ ਦੇ ਮਾਲਕ ਅਤੇ ਕਾਤਲ ਸਮੇਤ ਇਹ ਚਾਰੇ ਵਿਅਕਤੀ ਅਪਰਾਧਿਕ ਪਿਛੋਕੜ ਵਾਲੇ ਹਨ। ਹੁਣ ਵੀ ਇਹ ਕਿਸੇ ਵਾ+ਰ+ਦਾਤ ਦੀ ਤਿਆਰੀ ਕਰ ਰਹੇ ਸਨ, ਪਰ ਅਚਾਨਕ ਇਹ ਘਟਨਾ ਵਾਪਰੀ। ਉਹਨਾਂ ਕਿਹਾ ਕਿ ਪੁਲਿਸ ਘਰ ਦੇ ਮਾਲਕ ਹਰਜਿੰਦਰ ਮਣੀ ਦੇ ਬਿਆਨਾਂ ਤੇ ਕਾਰਵਾਈ ਕਰ ਰਹੀ ਹੈ ਤੇ ਦੋਸ਼ੀ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ।
ਅੱਜ ਸਵੇਰੇ ਤੜਕਸਾਰ ਗੋਲੀਆਂ ਚੱਲੀਆਂ, ਕੀ ਕਾਰਨ ਰਿਹਾ ਹੈ, ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੁਣ ਤੱਕ?
ਇਹ ਕੋਈ 6 ਕੁ ਵਜੇ ਦੇ ਕਰੀਬ ਅੱਜ ਮਾਰਨਿੰਗ ਸਿਵਲ ਹਸਪੀਟਲ ਜਲੰਧਰ ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮੌਸੂਲ ਹੋਇਆ ਸੀਗਾ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ, ਜਿਹਦੇ ਗੋਲੀਆਂ ਲੱਗੀਆਂ ਹੋਈਆਂ ਨੇ, ਉਹ ਸੀਰੀਅਸ ਹਾਲਤ ਵਿੱਚ ਦਾਖਲ ਹੋਇਆ ਹਸਪੀਟਲ, ਕਾਰਵਾਈ ਲਈ ਤਫਤੀਸ਼ੀ ਅਫਸਰ ਨੂੰ ਭੇਜੋ। ਇਸ ਤਰ੍ਹਾਂ ਦੇ ਉੱਤੇ ਜਿਹੜਾ SHO Rama Mandi inspector Parminder Singh ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀਗੇ। ਇਨ ਦਾ ਮੀਨ ਟਾਈਮ ਇਹ ਜਿਹੜਾ ਸ਼ਿਵਮ ਇੰਜਰਡ ਸੀ, ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਵਿਨੇ ਤਿਵਾੜੀ, ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀਗੀ। ਉਹ brought dead at the spot ਹੋ ਗਿਆ ਸੀਗਾ। ਤੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ, ਹਰਜਿੰਦਰ ਸਿੰਘ ਮਨੀ, ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਣੇ ਨੇ, ਇਹ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਆ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ, ਇਹ ਤਿੰਨੇ ਦੋਸਤ ਸੀਗੇ। ਕੋਈ ਰਾਤੀ ਜਿੱਥੇ ਆਪਾਂ ਖੜੇ ਆ ਊਧਮ ਸਿੰਘ ਨਗਰ, ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ, ਇਹ ਵੀ ਉਹਨਾਂ ਦਾ ਦੋਸਤ ਸੀ। ਮਤਲਬ ਕਿ ਇਹ ਚਾਰੋਂ ਦੋਸਤ ਸੀਗੇ। ਤੋ ਇਹ ਤਿੰਨ ਜਾਣੇ ਦੋ ਮ੍ਰਿਤਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾਪੁਰੀ। ਇਹ ਰਾਤੀ ਕੋਈ 12:30 ਵਜੇ ਇਹ ਊਧਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ, ਇੱਥੇ ਆਏ ਸੀਗੇ ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ, ਉੱਥੇ ਸਾਰੇ ਇੱਕੋ ਹੀ ਬੈੱਡ ਦੇ ਉੱਤੇ ਤੇ ਇੱਕ ਨਾਲ ਥੱਲੇ ਗੱਦਾ ਲਾ ਕੇ ਸੁੱਤੇ ਪਏ ਸੀ, ਸੋ ਗਏ ਸੀਗੇ। ਕਰੀਬ 4 ਕੁ ਵਜੇ ਜਿਹੜਾ ਕਿ ਇਹਨੇ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ, ਹਰਜਿੰਦਰ ਮਨੀ ਨੇ, ਜਿਹੜਾ ਕਿ ਮਦਈ ਮੁਕੱਦਮਾ ਹੈ, ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ, ਜਿਹੜਾ ਇਹਨਾਂ ਦਾ ਸਾਥੀ ਸੀਗਾ, ਉਹਦੇ ਹੱਥ ਵਿੱਚ ਪਿਸਟਲ ਸੀ। ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਬਿਨੇ ਤਿਵਾੜੀ ਸੀ ਉਹਦੇ ਮਾਰੀ। ਬਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ। ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ। ਈਵਨ ਕਿ ਜਿਹੜਾ ਸ਼ਿਵਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀਗਾ। ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਆਈ ਹੈ, ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ ਐਫਆਈਆਰ ਹੈ। ਤੋਂ ਐਫਆਈਆਰ ਅਸੀਂ ਦਰਜ ਕਰਕੇ ਕਿ ਤਫਤੀਸ਼ ਉਹਦੀ ਸ਼ੁਰੂ ਕਰਤੀ ਹੈਗੀ ਹੈ।
ਸਰ, ਕਾਰਨ ਕੀ ਹੈ? ਗੋਲੀਆਂ ਕਿਉਂ ਨਿਰਮਲ ਜੀ ਚਲਾਈਆਂ ਗਈਆਂ ਇਕੱਠੇ ਸੁੱਤੇ?
ਉਹ ਇਹ ਆ ਵੀ ਥੋੜੀ ਬਹੁਤੀ ਇਹਨਾਂ ਦੀ ਬਹਿਸ ਹੋਈ ਸੀਗੀ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ, ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ।
ਅੱਛਾ।
ਇਹਨਾਂ ਦੇ ਖਿਲਾਫ ਵੀ ਪਹਿਲਾਂ ਤੇ ਪੀਤੀ ਹੋਊਗੀ, ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਗੱਲ ਦਾ ਹਜੇ ਤੱਕ ਨਹੀਂ ਕੀਤਾ ਹੈਗਾ।
ਰਾਤੀ ਸ਼ਰਾਬ ਸ਼ਰੂਬ ਵੀ ਪੀਤੀ ਇਹਨਾਂ ਨੇ ਕੋਈ?
ਜ਼ਿਕਰ ਨਹੀਂ ਕੀਤਾ।
ਲੇਕਿਨ ਕੋਈ ਬਹਿਸਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੇ ਕਾਰਨ ਇਹ ਸਾਰਾ ਇਨਸੀਡੈਂਟ ਵਾਪਰਿਆ ਹੈਗਾ ਵਾ।
ਅੱਛਾ, ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰੀਆ ਨਾਲ?
ਦੇਖੋ ਜੀ, ਵੈਪਨ ਤਾਂ ਜਿਹੜੇ ਵੈਪਨ, ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ, ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਿਹੜਾ ਇੱਥੇ ਛੱਡ ਗਿਆ ਹੈਗਾ ਵਾ ਉਹ।
ਜੋ ਮਨੀ ਨੇ ਬਿਆਨ ਦਿੱਤੇ ਆ। ਅੱਛਾ, ਦੋ ਵੈਪਨ ਸੀਗੇ ਉਹਦੇ ਕੋਲ।
ਉਹ ਅਵੈਧ ਹੀ ਹੈ ਜਾਂ ਕਿਸੇ ਦਾ ਲਾਇਸੈਂਸੀ ਹੈ?
ਹਾਂ, ਦੋ ਵੈਪਨ ਸੀਗੇ। ਨਹੀਂ, ਉਹ ਸਾਰੇ ਨਜਾਇਜ਼ ਵੈਪਨ ਹੈਗਾ ਜਿਹੜਾ
ਨਹੀਂ, ਇਹਨਾਂ ਨੇ ਕੋਈ
ਤੇ
ਸਾਨੂੰ ਬਰਾਮਦ ਹੋਇਆ।
ਵਾਰਦਾਤ ਕਰਨੀ ਸੀ ਇੱਥੇ?
ਹਰਜਿੰਦਰ ਦੇ ਕੋਲ
ਮੈਂ ਜਿੰਨੀ ਕੁ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਵਾਕਈ ਇਹ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ।
ਜੀ, ਇਹ ਮੌਕੇ ਤੋਂ ਫਰਾਰ ਹੋ ਗਿਆ ਸੀ?
ਇਹ ਮੌਕੇ ਤੋਂ ਫਰਾਰ ਹੋ ਗਿਆ। ਫਿਰ ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ, ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀਗਾ ਮਨੀ ਮਿੱਠਾਪੁਰੀਆ ਦੇ, ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡਿਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ। ਤਾਂ ਬੰਦਾ ਡਰ ਜਾਂਦਾ ਹੈਗਾ ਤਾਂ ਉਹ ਬੰਦਾ ਫਰਾਰ ਹੈਗਾ, ਪਰ ਉਹ ਫੜ ਲਾਂਗੇ ਆਪਾਂ, ਟੀਮਾਂ ਸਾਡੀਆਂ ਜਿਹੜੀਆਂ ਅਸੀਂ
ਹੁਣ ਫਰਾਰ ਹੈ ਹਾਲੇ।
ਅੱਛਾ,
ਭੇਜਤੀਆਂ ਨੇ।
ਸ਼ਿਵਮ ਨੇ ਇੱਕ ਮਿੰਟ, ਸ਼ਿਵਮ ਨੇ
ਇਨਵੈਸਟੀਗੇਸ਼ਨ।
ਪਹਿਲੇ ਵੀ ਮਾਮਲੇ ਦਰਜ ਹੈਗੇ?
ਸਿਵਲ ਨੂੰ, ਸ਼ਿਵਮ ਨੇ ਸਿਵਲ ਚ ਕਿਹਨੂੰ ਬਿਆਨ ਦਿੱਤੇ ਸੀ?
ਉਹ ਆਫ ਰਿਕਾਰਡ ਆ ਸਾਰੇ ਉੱਥੇ ਬੋਲ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੁੰਡਾ ਮਦਈ ਆ ਸਾਡਾ, ਇਹਨੇ ਦੱਸਿਆ ਕਿ ਉਹ ਦੱਸਿਆ ਸੀ ਵੀ ਕਿਉਂਕਿ ਜਿਹੜਾ ਮਨੀ ਮਦਈ ਮੁਕੱਦਮਾ ਹੈਗਾ।